ਪੰਤਾਲੀ ਹੈ, ਚਾਲੀ ਪੈਸੇ ਹੈ ਜੀ, ਅਗਲੇ ਨੱਬੇ ਪੈਸੇ ਹੈ ਜੀ।
ਠੀਕ ਹੈ ਜੀ।
ਛੇ ਪੰਜਾਹ ਸੋਲਾਂ ਦੇ ਟਾਇਰ ਹੈ ਜੀ। ਜਿਹੜਾ ਯੂਰੋ ਸੱਠ ਜਾਂ ਸੰਤਾਲੀ ਨਹੀਂ ਆਉਂਦਾ ਜੀ, ਛੋਟਾ ਟਰੈਕਟਰ ਹੈ ਜੀ ਇਹ, ਛੇ ਝਰੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਵੀਰ ਕੋਈ ਚੱਕੀ ਵਾਸਤੇ ਲੈ ਜਾਊਗਾ ਉਹ ਤਾਂ ਬਾਲਾ ਹੀ ਵਧੀਆ ਜੀ।
ਹਾਂਜੀ।
ਸਾਈਡ ਗੇਅਰ ਹੈ ਜੀ ਇਹ, ਅਠਤਾਲੀ ਐਚ ਪੀ ਵਾਲਾ ਜੀ।
ਸਾਈਡ ਗੇਅਰ ਹੈ। ਠੀਕ ਹੈ ਜੀ।
ਟਾਇਰ ਹੈਗੇ ਜੀ ਪੰਦਰਾਂ ਨੌ ਅਠਾਈ ਦੇ ਨਵੇਂ।
ਅੱਛਾ।
ਹਰਿਆ ਹਰਿਆ ਘਾਹ ਉੱਤੇ ਸੱਪ ਫੂਕਾ ਮਾਰਦਾ, ਆ ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਇਹ ਫਤਿਹਾਬਾਦ ਦਾ ਨੰਬਰ ਹੈ ਜੀ।
ਹਾਂਜੀ।
ਮਗਰਲੇ ਟਾਇਰਾਂ ਦੇ ਪਚਾਸੀ ਪੈਸੇ ਹੈ ਜੀ, ਅਗਲੇ ਪਚੱਤਰ ਪੈਸੇ ਹੈ ਜੀ।
ਹਾਂਜੀ।
ਜੇ ਕਿਸੇ ਨੇ ਟੋਚ ਨਹੀਂ ਪਾਉਣਾ ਤੇ ਪਾ ਸਕਦਾ ਜੀ।
ਟੋਚਨ ਵੀ ਪਾ ਸਕਦਾ।
ਮੈਂ ਕਹਿੰਦਾ ਜੀ ਨਾੜੇ ਨੂੰ ਇੱਕ ਨਹੀਂ ਗਿਣ ਦਿੰਦਾ।
ਸਤਿ ਸ੍ਰੀ ਅਕਾਲ ਮਿੱਤਰੋ, ਫਤਿਹਾਬਾਦ ਟਰੈਕਟਰ ਮੰਡੀ ਤੇ ਪਹੁੰਚਿਆ ਜਿੱਥੇ ਬਾਈ ਅੱਜ ਕੁਲਦੀਪ ਆਪਣੇ ਨਾਲ ਜੁੜਿਆ। ਸਤਿ ਸ੍ਰੀ ਅਕਾਲ ਬਾਈ ਕੁਲਦੀਪ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਬਾਈ ਠੀਕ ਠਾਕ ਹੋ?
ਹੋਰ ਠੀਕ ਹੈ, ਜਮਾ ਚੜ੍ਹਦੀ ਕਲਾ, ਜਮਾ ਚੜ੍ਹਦੀ ਕਲਾ, ਜਮਾ ਓਕੇ ਹੈ ਜੀ।
ਠੀਕ ਹੈ ਪਰਿਵਾਰ? ਬਹਿ ਜਾ ਬਹਿ ਜਾ।
ਤੁਸੀਂ ਆਪਣੇ ਸੁਣਾਓ ਕੀ ਹਾਲ ਨੇ?
ਬੜੇ ਵਧੀਆ, ਮੌਜ ਮਾਰੀ ਦੀ ਹੈ ਜੀ, ਚੰਗਾ ਸਭ ਟਾਈਮ ਟਪਾਈ ਜਾਵੇ, ਵਧੀਆ ਜੀ।
ਠੀਕ ਹੈ। ਠੀਕ ਹੈ। ਤੇ ਕਿੰਨੇ ਕੁ ਟਰੈਕਟਰ ਨੇ ਕੁਲਦੀਪ ਆਪਣੇ ਕੋਲੇ?
ਗੁਰੂ ਮਹਾਰਾਜ। ਮੇਰੇ ਕੋਲ ਟਰੈਕਟਰ ਨੇ ਪੰਦਰਾਂ ਜੀ।
ਪੰਦਰਾਂ। ਕਾਪੀ ਕਾਗਜ਼ਾਂ ਦੇ?
ਹਾਂਜੀ ਟਰੈਕਟਰ, ਹਾਂਜੀ ਕਾਪੀ ਕਾਗਜ਼ਾਂ ਵਾਲੇ ਵੀ, ਐਨ ਓ ਸੀ ਵਾਲੇ ਵੀ ਹੈਗੇ ਆ ਤੇ ਜਿਹੜੇ ਜਿਨ੍ਹਾਂ ਦੀ ਪਾਸਿੰਗ ਟੱਪੀ ਹੈਗੀ ਉਹ ਵੀ ਹੈਗੇ ਜੀ।
ਠੀਕ ਹੈ ਜੀ।
ਇਹ ਹੈ ਟਰੈਕਟਰ ਜੀ ਗਿਆਰਾਂ ਮਾਡਲ।
ਗਿਆਰਾਂ ਮਾਡਲ।
ਹਾਂਜੀ, ਇਹ ਹੈ ਸੱਤ ਸੌ ਪੰਜਾਹ, ਤੇਲ ਬ੍ਰੇਕਾਂ 'ਚ ਹੈ ਜੀ ਇਹ, ਤੇ ਸਿੰਪਲ ਸਟੀਅਰਿੰਗ ਹੈ ਜੀ, ਤੇ ਚੰਗਾ ਟਰੈਕਟਰ ਹੈ।
ਠੀਕ ਹੈ। ਠੀਕ ਹੈ ਜੀ। ਹਾਂਜੀ।
ਟਾਇਰ ਮਗਰਲੇ ਪੰਤਾਲੀ ਹੈ, ਚਾਲੀ ਪੈਸੇ ਹੈ ਜੀ, ਅਗਲੇ ਨੱਬੇ ਪੈਸੇ ਹੈ ਜੀ।
ਠੀਕ ਹੈ ਜੀ।
ਛੇ ਪੰਜਾਹ ਸੋਲਾਂ ਦੇ ਟਾਇਰ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਚੰਗਾ ਨੰਬਰ ਨਸਲ ਦਾ ਟਰੈਕਟਰ ਹੈ ਬਾਈ ਜੀ, ਨਸਲ ਦਾ ਘੋੜਾ ਹੈ।
ਅੱਛਾ ਜੀ।
ਤੇ ਘੁਮਾ ਲਓ ਪਿੱਛੇ ਮੂਵੀ, ਤੇ ਵਧੀਆ ਟਰੈਕਟਰ ਹੈ ਜੀ।
ਠੀਕ ਹੈ। ਵਧੀਆ ਟਰੈਕਟਰ ਹੈ।
ਹਾਂਜੀ ਹਾਂਜੀ ਹਾਂਜੀ। ਤੇ ਇਹਦੀ ਐਨ ਓ ਸੀ ਨਹੀਂ ਮਿਲਦੀ ਜੀ, ਹਿਸਾਰ ਨੰਬਰ ਹੈ, ਟਰੈਕਟਰ ਕਲੀਅਰ ਹੈ ਜੀ।
ਠੀਕ ਹੈ ਜੀ।
ਕਾਪੀ ਕਾਪੀ ਦੇ ਮਿਲੂਗਾ ਜੀ। ਜਿਹਨੇ ਜਿਹਨੇ ਵੀਰ ਨੇ ਲੈਣਾ ਦੇਵਾਂਗੇ, ਸੋਹਣੇ ਕਾਗਜ਼ ਨੇ ਜੀ, ਜਦੋਂ ਮਰਜ਼ੀ ਆ ਜਾਓ ਲੈ ਜਾਓ।
ਠੀਕ ਹੈ, ਕਾਪੀ ਤੇ ਮਿਲੂਗਾ। ਠੀਕ ਹੈ ਜੀ।
ਵਧੀਆ ਬਹਿਣ ਦੀ ਸੌਣ ਦੇ ਟਿਕਾਣਾ ਵਧੀਆ, ਚੁਬਾਰਾ ਉੱਤੇ ਜੀ, ਖਾਣਾ ਪੀਣਾ ਬਿਸਤਰ ਲੱਗੇ ਹੋਏ ਨੇ, ਜਦੋਂ ਮਰਜ਼ੀ ਆਓ ਲੇਟ ਫੇਟ ਹੋ ਜਾਓ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਪਹਿਲੇ ਵੀ ਮੂਵੀ 'ਚ ਕਿਹਾ ਹੋਇਆ ਜੀ, ਕੋਈ ਦਿੱਕਤ ਨਹੀਂ ਵੀਰ, ਕੋਈ ਦੂਰੋਂ ਆਵੇ ਨੇੜਿਓਂ ਆਵੇ, ਸਭ ਸੁਵਿਧਾ ਹੈ ਜੀ, ਨਹਾਉਣ ਦੀਆਂ ਧੋਣ ਦੀਆਂ ਸਭ ਕੁਝ ਹੈ ਜੀ।
ਹਾਂਜੀ। ਠੀਕ ਠੀਕ ਹੈ ਜੀ। ਰੇਟ ਕਿੰਨਾ ਜੀ ਇਹਦਾ?
ਰੇਟ ਹੈ ਜੀ ਇਹਦਾ, ਡਿਮਾਂਡ ਤਾਂ ਕੀਤੀ ਹੈ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ।
ਹਾਂਜੀ।
ਇਹ ਹੁਣ ਟਰੈਕਟਰ ਹੋਰ ਤੋੜਤਾ, ਦੋ ਲੱਖ ਪੰਤਾਲੀ ਹਜ਼ਾਰ ਦੇਵਾਂਗੇ ਜੀ।
ਦੋ ਪੰਤਾਲੀ ਦਾ।
ਹਾਂਜੀ,
ਦੋ ਲੱਖ ਪੰਤਾਲੀ ਹਜ਼ਾਰ ਦਾ ਮਿੱਤਰੋ ਬਣੂਗਾ। ਪਾਵਰ ਟਰੈਕ ਆ ਗਿਆ ਚਾਰ ਸੌ ਉਨਤਾਲੀ।
ਇਹ ਹੈ ਜੀ ਪਾਵਰ ਟਰੈਕ ਚਾਰ ਸੌ ਉਨਤਾਲੀ।
ਹਾਂਜੀ।
ਇਹ ਇਹ ਯੂਰੋ ਵਾਲੇ ਦਾ ਛੋਟਾ ਭਰਾ ਹੈ ਜੀ, ਜਿਹੜਾ ਯੂਰੋ ਸੱਠ ਜਾਂ ਸੰਤਾਲੀ ਨਹੀਂ ਆਉਂਦਾ ਜੀ, ਛੋਟਾ ਟਰੈਕਟਰ ਹੈ ਜੀ ਇਹ, ਛੇ ਝਰੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਵੀਰ ਕੋਈ ਚੱਕੀ ਵਾਸਤੇ ਲੈ ਜਾਊਗਾ ਉਹ ਤਾਂ ਬਾਲਾ ਹੀ ਵਧੀਆ ਜੀ।
ਹਾਂਜੀ। ਬਾਹਲੀ ਵਧੀਆ।
ਹਾਂ, ਨਜ਼ਾਰਾ ਲਊਗਾ ਜੀ।
ਠੀਕ ਹੈ।
ਤੇਲ ਤਾਂ ਪੀਂਦਾ ਨਹੀਂ ਹੈ ਜੀ, ਸੁੰਘਦਾ ਹੈ ਤੇਲ ਜੀ।
ਹਾਂਜੀ। ਸੁੰਘਦਾ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਤੇ ਚੰਗਾ ਟਰੈਕਟਰ ਜੀ, ਮਗਰਲੇ ਟਾਇਰ ਹੈਗੇ ਇਹਦੇ ਅੱਧੇ, ਗੁੱਡੀਅਰ ਕੰਪਨੀ ਦੇ ਟਾਇਰ ਨੇ ਜੀ।
ਟਰੈਕਟਰ। ਠੀਕ ਹੈ ਜੀ। ਠੀਕ ਹੈ ਜੀ।
ਅਗਲੇ ਟਾਇਰ ਹੈਗੇ ਜੀ ਇਹਦੇ ਸੱਤਰ ਪੈਸੇ ਐਮ ਆਰ ਐਫ ਦੇ, ਤੇ ਹਰਿਆਣਾ ਨੰਬਰ ਹੈ ਇਹ ਜੀ।
ਠੀਕ ਹੈ ਜੀ। ਹਾਂਜੀ।
ਪਾਸਿੰਗ ਇਹਦੀ ਵੀ ਟੱਪੀ ਹੋਈ ਹੈ।
ਪਾਸਿੰਗ ਟੱਪੀ ਹੋਈ ਹੈ।
ਹਾਂਜੀ ਹਾਂਜੀ। ਇਹ ਟਰੈਕਟਰ ਦੇ ਦਾਂਗੇ ਜੀ ਦੋ ਲੱਖ ਦਾ ਨੈਟ, ਡਿਮਾਂਡ ਹੈਗੀ ਹੈ ਸਵਾ ਦੋ ਲੱਖ ਜੀ
ਠੀਕ ਹੈ। ਦੋ ਸਵਾ ਦੋ ਲੱਖ ਡਿਮਾਂਡ ਹੈ, ਪੱਚੀ ਹਜ਼ਾਰ ਰੁਪਇਆ ਛੋੜ ਹੋ ਗਈ ਇਹ ਚੋਂ ਬਾਈ।
ਡਿਸਕਾਊਂਟ। ਹਾਂਜੀ, ਬਾਕੀ ਕੋਈ ਵੀਰ ਆਵੇ ਖਾਣਾ ਪੀਣਾ ਫਰੀ ਹੈ ਜੀ, ਮਾੜੀ ਮੋਟੀ ਘੁੱਟ ਛੁੱਟ ਲਾਉਂਦਾ ਉਹ ਵੀ ਫਰੀ ਹੈ, ਤੇ ਦੂਜਾ ਮਾਲ ਦਾ ਤੈਨੂੰ ਪਤਾ ਮਾੜਾ ਮੋਟਾ ਮਿਲ ਜੂ ਖਾਣ ਪੀਣ ਨੂੰ, ਜਿਹੜਾ ਅਸੀਂ ਅਸੀਂ ਖਾਵਾਂਗੇ ਤੇ ਅਗਲੇ ਨੂੰ ਖਾਵਾਂਗੇ ਜੀ।
ਹਾਂਜੀ। ਠੀਕ ਹੈ ਜੀ। ਮਾਲ ਮਿਲ ਜੂ। ਠੀਕ ਹੈ ਜੀ। ਮੂਹਰੇ ਐਸਰ ਆ ਗਿਆ ਜੀ ਪੰਜ ਸੌ ਅੜਤਾਲੀ।
ਇਹ ਪੰਜ ਸੌ ਅਠਤਾਲੀ ਹੈ ਜੀ। ਹਾਂਜੀ, ਡਬਲ ਕਲੱਚ ਹੈ ਜੀ ਇਹ, ਸਿੰਗਲ ਡਿਸਟ੍ਰੀਬਿਊਟਰ ਹੈ ਇਹ, ਸਾਈਡ ਗੇਅਰ ਹੈ ਜੀ ਇਹ, ਅਠਤਾਲੀ ਐਚ ਪੀ ਵਾਲਾ ਜੀ।
ਹਾਂਜੀ। ਠੀਕ ਹੈ ਜੀ। ਸਾਈਡ ਗੇਅਰ ਹੈ। ਠੀਕ ਹੈ ਜੀ।
ਟਾਇਰ ਹੈਗੇ ਜੀ ਪੰਦਰਾਂ ਨੌ ਅਠਾਈ ਦੇ ਨਵੇਂ, ਬਿਲਕੁਲ ਨਵੇਂ ਹੈ ਜੀ, ਪਚਾਨਵੇਂ ਪੈਸੇ ਟਾਇਰ ਹੈ ਜੀ।
ਠੀਕ ਹੈ ਜੀ। ਨਵੇਂ ਹੈ। ਠੀਕ ਹੈ ਜੀ।
ਦੋ ਹਜ਼ਾਰ ਇੱਕੀ ਮਾਡਲ ਹੈ ਜੀ ਇਹ।
ਹਾਂਜੀ।
ਤੇ ਇਹਦੀ ਐਨਓਸੀ ਮਿਲੂ, ਹਰਿਆਣਾ ਨੰਬਰ ਹੈ ਜੀ, ਬੀਮਾ ਲੱਗੂ ਅਗਲੇ ਦਾ, ਕਢਵਾ ਕੇ ਨਾ ਦੇ ਦਿਆਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਦੇਵਾਂਗੇ ਟਰੈਕਟਰ ਜੀ ਚਾਰ ਲੱਖ ਰੁਪਈਏ ਦਾ, ਡਿਮਾਂਡ ਹੈ ਸਵਾ ਚਾਰ ਜੀ।
ਸਵਾ ਚਾਰ ਡਿਮਾਂਡ ਹੈ, ਚਾਰ ਲੱਖ ਦਾ ਬਣੂ ਮਿੱਤਰੋ।
ਹਾਂਜੀ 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 ਹਾਂਜੀ।
ਤੇ ਆਹ ਕਿੱਥੋਂ ਲਿਆਤੀ ਆ ਵੈਰਾਈਟੀ?
ਆ ਜੀ ਹਰਿਆ ਹਰਿਆ ਘਾਹ, ਹਰਿਆ ਹਰਿਆ ਘਾਹ ਉੱਤੇ ਸੱਪ ਫੂਕਾ ਮਾਰਦਾ, ਆ ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ।
ਅੱਛਾ, ਠੀਕ ਹੈ।
ਬੜਾ ਵਧੀਆ ਟਰੈਕਟਰ ਹੈ ਜੀ ਇਹ, ਚੰਗਾ ਟਰੈਕਟਰ ਹੈ ਨਸਲ ਦਾ ਜੀ ਇਹ।
ਹਾਂਜੀ, ਠੀਕ ਹੈ ਜੀ।
ਤੇ ਇਹ ਟਰੈਕਟਰ ਦਾ ਅਸਲ ਜੀ ਵਿੱਚੋਂ ਜੋ ਮਿਲਣਾ ਬੰਦ ਹੋ ਗਿਆ ਜੀ, ਫੋਰ ਬਾਈ ਫੋਰ ਵੀਲ ਚ ਹੈ।
ਬੰਦ ਹੋ ਗਿਆ, ਫੋਰ ਵੀਲ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਫਤਿਹਾਬਾਦ ਦਾ ਨੰਬਰ ਲਵਾ ਕੇ ਦੇਵਾਂਗੇ ਜੀ।
ਹਾਂਜੀ
ਫਿਲਹਾਲ ਇਹ ਵੈਸਟ ਬੰਗਾਲ ਨੰਬਰ ਹੈ ਜੀ।
ਹਾਂਜੀ,
ਵੈਸਟ ਬੰਗਾਲ ਨਾਲ ਦੀ ਕੰਡੀਸ਼ਨ ਟਰੈਕਟਰ ਦੀ ਸੋਹਣੀ ਕੰਡੀਸ਼ਨ ਹੈ ਜੀ, ਉਹ ਕੰਡੀਸ਼ਨ ਨਹੀਂ ਹੈਗੀ, ਨਾਲ ਦਾ ਰੰਗ ਹੈ ਸਾਰਾ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਟਾਇਰ ਹੈਗੇ ਜੀ ਪਚਾਸੀ ਪੈਸੇ ਨਾਲ ਦੇ।
ਪਚਾਸੀ ਪੈਸੇ ਨਾਲ ਦੇ।
ਹਾਂਜੀ ਹਾਂਜੀ। ਫੋਰ ਬਾਈ ਫੋਰ ਜਿਹੜਾ ਵੀਰ ਲੈ ਗਿਆ ਯਾਦ ਹੀ ਕਰੂਗਾ ਜੀ, ਭਾਵੇਂ ਕੰਪੈਨ ਭਾਵੇਂ ਕੰਪੈਨ ਤੇ ਚੜਾਵੇ, ਭਾਵੇਂ ਡੋਲੂ ਕਿਰਾਇਆ ਚਲਾਵੇ, ਮੈਂ ਕਹਿੰਦਾ ਯਾਦ ਹੀ ਕਰੂਗਾ ਜੀ।
ਠੀਕ ਹੈ, ਠੀਕ ਹੈ ਜੀ। ਇੰਨਾ ਚੰਗਾ ਹੈ। ਹਾਂਜੀ ਹਾਂਜੀ, ਠੀਕ ਹੈ, ਇੰਨਾ ਚੰਗਾ ਹੈ।
ਹਾਂਜੀ ਹਾਂਜੀ ਹਾਂਜੀ। ਰੇਟ ਹੈ ਜੀ ਇਹਦਾ ਸੱਤ ਲੱਖ ਪੰਜਾਹ ਹਜ਼ਾਰ ਰੁਪਏ ਜੀ।
ਅੱਛਾ ਜੀ,
ਇਹ ਟਰੈਕਟਰ ਦੇਵਾਂਗੇ ਸਵਾ ਸੱਤ ਲੱਖ ਦਾ, ਮਾਡਲ ਹੈ ਜੀ ਇਹ ਦੋ ਹਜ਼ਾਰ ਬਾਈ।
ਬਾਈ, ਠੀਕ ਹੈ, ਬਾਈ ਮਾਡਲ ਆ ਗਿਆ, ਸੱਤ ਲੱਖ ਪੰਜਾਹ ਪੰਜਾਹ ਸੱਤ ਪੱਚੀ ਦਾ ਮਿੱਤਰੋ, ਹੋਰ ਵੀ ਡਿਸਕਾਊਂਟ ਹੋ ਜੂ,
ਹਾਂਜੀ, ਪੰਜਾਹ ਹਜ਼ਾਰ ਰੇਟ ਦੇਵਾਂ, ਦੇ ਦਾਂਗੇ ਸੱਤ ਪੱਚੀ ਦੇ ਦਾਂਗੇ ਜੀ ਮੌਕੇ ਤੇ। ਕੋਈ ਵੀਰ ਆਊ ਹੋਰ ਡਿਸਕਾਊਂਟ ਦੇਖਾਂਗੇ, ਕਾਪੀ ਵੇਖ ਲਾਂਗੇ ਕਿੰਨਾ ਕੀ ਕੁਛ ਹੈਗਾ, ਕਰ ਲਾਂਗੇ ਹੋਰ ਜੀ, ਉਹ ਰਿਸ਼ਤੇ ਤੇ ਚੈੱਕ ਕਰ ਲਾਂਗੇ।
ਹੋਰ ਵੀ ਹੋ ਜੂ। ਠੀਕ ਹੈ।
ਹਾਂਜੀ ਹਾਂਜੀ। ਇਹ ਹੈ ਜੀ ਹਾਂਜੀ ਤ੍ਰਿਪ ਨਾ ਪੰਜਾਹ ਪੰਜਾਹ ਡੀ ਅਠਾਰਾਂ ਮਾਡਲ ਜੀ, ਹਰਿਆਣਾ ਨੰਬਰ ਇਹਦਾ ਜੀ, ਅੰਬਾਲਾ ਦਾ, ਅੰਬਾਲਾ ਕੈਂਟ।
ਮੂਹਰੇ ਪੰਜਾਹ ਪੰਜਾਹ ਡੀ ਆ ਗਿਆ। ਠੀਕ ਹੈ ਜੀ। ਹਾਂ ਹਾਂਜੀ, ਠੀਕ ਹੈ ਜੀ।
ਤੇ ਟਾਇਰ ਹੈਗੇ ਜੀ ਇਹਦੇ ਮੰਨ ਲਓ ਪਚੱਤਰ ਅੱਸੀ ਪੈਸੇ ਮਗਰਲੇ, ਅਗਲੇ ਹੈਗੇ ਪਚਾਸੀ ਪੈਸੇ, ਐਮ ਆਰ ਐਫ ਦੇ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਕਿੰਨਾ ਕੁ ਚੰਗਾ?
ਬੜਾ ਵਧੀਆ ਜੀ, ਚੰਗਾ ਟਰੈਕਟਰ ਜੀ ਇਹ। ਜੌਨ ਡੀਅਰ ਦਾ ਕੀ ਵਿਗੜਦਾ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਟਰੈਕਟਰ ਤੇ ਪਹਿਲਾਂ ਟੋਪ ਮਾਡਲ ਆਇਆ ਤਾਂ ਜੀ।
ਤੇ ਠੀਕ ਹੈ, ਮਾਡਲ ਅਠਾਰਾਂ ਆ ਗਿਆ ਸੀ ਤੇ ਰੇਟ ਜੀ?
ਹਾਂਜੀ, ਇਹ ਟਰੈਕਟਰ ਦੇਣਾ ਜੀ ਆਪਾਂ ਚਾਰ ਪਚਾਸੀ ਡਿਮਾਂਡ ਹੈ ਜੀ, ਸਾਢੇ ਚਾਰ ਲੱਖ ਦਾ ਦੇਵਾਂਗੇ ਜੀ।
ਹਾਂਜੀ, ਸਾਢੇ ਚਾਰ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ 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 ਹਾਂਜੀ।
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਮੂਹਰੇ ਆ ਗਿਆ ਤਰਵੰਜਾ ਦਸ ਜੌਂਡੀਅਰ ਫੋਰ ਵੀਲ।
ਇਹ ਫੋਰ ਵੀਲ ਚ ਆ ਗਿਆ ਵੀਰ ਜੀ।
ਹਾਂਜੀ
ਹਾਂਜੀ ਹਾਂਜੀ। ਇਹ ਫਤਿਹਾਬਾਦ ਦਾ ਨੰਬਰ ਹੈ ਜੀ, ਮਗਰਲੇ ਟਾਇਰਾਂ ਦੇ ਪਚਾਸੀ ਪੈਸੇ ਹੈ ਜੀ, ਅਗਲੇ ਪਚੱਤਰ ਪੈਸੇ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਫੋਰ ਵੀਲ ਟਰੈਕਟਰ ਹੈ ਜੀ, ਚੰਗਾ ਟਰੈਕਟਰ ਹੈ, ਨਾਲ ਦਾ ਰੰਗ ਹੈ ਸਾਰਾ ਜੀ, ਦੇਖੋ ਜੀ।
ਠੀਕ ਹੈ ਜੀ। ਹਾਂਜੀ,
ਠੀਕ ਹੈ ਜੀ, ਸੀਟ ਕਵਰ ਲੱਗੇ ਹੋਏ ਨੇ। ਆ ਪਿੱਛੋਂ ਆ ਜਾਓ ਮਾੜਾ ਇੱਧਰ ਨਿਗਾਹ ਮਰਾ ਦਿਓ।
ਠੀਕ ਹੈ ਜੀ।
ਹਜੇ ਟਰੈਕਟਰ ਨੂੰ ਹੁੱਕ ਹਲੇ ਲੱਗੀ ਨਹੀਂ ਜੀ, ਸਿੰਪਲ ਸਿੰਪਲ ਚੱਲਿਆ, ਮਾੜਾ ਮੋਟਾ ਚੱਲਣਾ ਸੀ।
ਸਿੰਪਲ ਹੀ ਚੱਲਿਆ।
ਹਾਂਜੀ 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 ਹਾਂਜੀ।
ਠੀਕ ਹੈ।
ਇਹ ਟਰੈਕਟਰ ਦੇਵਾਂਗੇ ਜੀ, ਡਿਮਾਂਡ ਹੈ ਇਹਦੀ ਸੱਤ ਲੱਖ ਇਕਹੱਤਰ ਹਜ਼ਾਰ, ਇਹ ਦੇਣਾ ਹੈ ਜੀ ਸੱਤ ਲੱਖ ਪੰਤਾਲੀ ਹਜ਼ਾਰ ਦਾ।
ਅੱਛਾ ਜੀ,
ਬਾਕੀ ਕੋਈ ਵੀਰ ਆਊਗਾ ਤੇ ਉਹ ਦੇਖਾਂਗੇ ਰਜਿਸਟਰ ਕੀ ਕੀ ਸਿਸਟਮ ਹੈ, ਹੋਰ ਘੱਟ ਵੱਧ ਕਰ ਲਾਂਗੇ।
ਸੱਤ ਪੰਤਾਲੀ ਦਾ। ਠੀਕ ਹੈ। ਤੇ ਮੂਹਰੇ ਆ ਗਿਆ ਪੈਂਤੀ ਦਾ ਸੋਨਾਲੀਕਾ।
ਇਹ ਪੈਂਤੀ ਆ ਗਿਆ ਜੀ, ਸੈਂਟਰ ਗੇਅਰ ਛੇ ਝਰੀ, ਆਮ ਚੱਕੀ ਬਸ, ਬਹੁਤ ਵਧੀਆ ਟਰੈਕਟਰ ਹੈ ਜੀ।
ਠੀਕ ਹੈ, ਚੱਕੀ ਵਾਸਤੇ। ਠੀਕ ਹੈ ਜੀ।
ਕਿਸੇ ਨੇ ਵਰਮੇ ਨਾਲ ਪਾਣੀ ਚੱਕਣਾ ਹੈ ਨਹਿਰ ਤੋਂ, ਵਧੀਆ ਟਰੈਕਟਰ ਹੈ ਜੀ।
ਹਾਂਜੀ, ਠੀਕ ਹੈ।
ਹਾਂਜੀ, ਸੈਂਟਰ ਗੇਅਰ ਹੈ ਜੀ, ਟਾਇਰ ਹੈਗੇ ਜੀ ਮਗਰਲੇ ਅੱਧੇ ਮੰਨੋ, ਅਗਲੇ ਵੀ ਅੱਧੇ ਹੈ ਜੀ।
ਦੱਸੋ ਫਿਰ ਇਹਦੇ ਬਾਰੇ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਸਾਦੀਆਂ ਬ੍ਰੇਕਾਂ 'ਚ ਇਹ ਜੀ, ਮਾਡਲ ਹੈ ਜੀ ਇਹ ਗਿਆਰਾਂ।
ਠੀਕ ਹੈ ਜੀ। ਹਾਂਜੀ,
ਹਾਂਜੀ, ਇਹ ਟਰੈਕਟਰ ਦੇਵਾਂਗੇ ਜੀ ਇੱਕ ਲੱਖ ਨੱਬੇ ਹਜ਼ਾਰ ਦਾ, ਡਿਮਾਂਡ ਹੈ ਜੀ ਇਹਦੀ ਦੋ ਲੱਖ ਤੇਤੀ ਹਜ਼ਾਰ।
ਇੱਕ ਨੱਬੇ ਦਾ ਬਣੂਗਾ ਇਹ।
ਹਾਂ, ਸਿੱਧਾ ਛੱਡਦਾ ਤਰਤਾਲੀ ਹਜ਼ਾਰ ਰੁਪਇਆ ਜੀ, ਬਾਕੀ ਕਾਪੀ ਵੇਖ ਲਾਂਗੇ।
ਠੀਕ ਹੈ, ਤਰਤਾਲੀ ਹਜ਼ਾਰ ਰੁਪਇਆ ਸੋਲਡ ਕਰਤੀ, ਬਾਕੀ ਕਾਪੀ ਹਜੇ ਦੇਖਣਗੇ।
ਬਾਕੀ ਵੀਰ ਟਰੈਕਟਰ ਲੈਣ ਵਾਲਾ ਹੀ ਫੋਨ ਕਰੇ। ਭਾਈ ਸਾਹਿਬ ਮੈਂ ਡਿਸਟਰਬ ਬਹੁਤ ਜ਼ਿਆਦਾ ਕਰਦੇ ਹੋ, ਮੇਰਾ ਵੀਰ ਹੱਥ ਜੋੜ ਕੇ ਬੇਨਤੀ ਹੈ, ਟਰੈਕਟਰ ਲੈਣ ਵਾਲਾ ਹੀ ਫੋਨ ਕਰੇ, ਇੰਨਾ ਟਾਈਮ ਕਿੱਥੇ ਹੁੰਦਾ ਹੈ ਜੀ।
ਠੀਕ ਹੈ। ਹਾਂਜੀ
ਹਾਂਜੀ, ਆਉਣੇ ਆ ਅੱਜ, ਆਉਣੇ ਕੱਲ੍ਹ ਆਉਣੇ ਆ, ਇਹਨਾਂ ਨੇ ਮਾਰਦਾ ਜੀ, ਆਉਂਦਾ ਇੱਕ ਵੀ ਨਹੀਂ ਹੈਗਾ।
ਹਾਂਜੀ, ਠੀਕ ਹੈ ਜੀ।
ਵਿਕੇ ਚਾਰ ਪੰਜ ਟਰੈਕਟਰ ਜਿਹੜੇ ਪੱਕੇ ਬੰਦੇ ਸਾਈ ਪਵਾਤੀ ਵਿਕ ਗਏ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਆਉਂਦੇ ਘੱਟ ਹੈ ਜੀ, ਵੀ ਸਿਰਫ ਲੈਣ ਵਾਲਾ ਹੀ ਫੋਨ ਕਰੇ ਜੀ।
ਤੇ ਠੀਕ ਹੈ। ਇੰਡੋ ਫਾਰਮ ਜੀ।
ਇਹ ਹੈ ਜੀ ਇੰਡੋ ਫਾਰਮ ਐਚ ਆਰ ਬਾਈ ਨੰਬਰ ਹੈ ਇਹਦਾ ਜੀ, ਫਤਿਹਾਬਾਦ ਦਾ, ਤੇ ਫਸਟ ਪਾਰਟੀ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਆਇਲ ਬ੍ਰੇਕ ਹੈ, ਡਬਲ ਡਿਸਟ੍ਰੀਬਿਊਟਰ ਹੈ ਜੀ ਇਹ।
ਹਾਂਜੀ,
ਧਾਕੜ ਟਰੈਕਟਰ ਜੀ, ਸੱਠ ਐਚ ਪੀ ਵਾਲਾ ਜੀ, ਧਾਕੜ ਜਿਹਨੂੰ ਕਹਿੰਦੇ ਘੋੜਾ ਹਾਰਸ ਉਹ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਵੀਰ ਲੈ ਜਾਊਗਾ ਤੇ ਪਿੱਛੇ ਭੌਂਕੇ ਵੇਖਣ ਦੀ ਲੋੜ ਨਹੀਂ ਜੀ।
ਠੀਕ ਹੈ। ਹਾਂਜੀ ਹਾਂਜੀ।
ਤੁਸੀਂ ਰੇਟ ਦਾ ਮੁਕਾਬਲਾ ਕਰੋ ਇਹਦੇ ਨਾਲ। ਇੱਕ ਗੱਲ ਕਰਦਾ ਮੈਂ ਜੀ, ਇਹਦਾ ਸੋਨਾਲੀਕਾ ਨਾਲ ਮੁਕਾਬਲਾ ਕਰੋਗੇ, ਸੋਨਾਲੀਕਾ ਬਾਈ ਤੇਈ ਮਾਡਲ ਟਰੈਕਟਰ ਸਾਢੇ ਪੰਜ ਲੱਖ ਰੁਪਈਆਂ ਦਾ ਆਊਗਾ ਜੀ, ਇਹ ਆਪਾਂ ਦੇ ਰਹੇ ਹਾਂ ਚਾਰ ਲੱਖ ਦਾ।
ਠੀਕ ਹੈ। ਹਾਂਜੀ। ਹਾਂ, ਠੀਕ ਹੈ ਜੀ। ਚਾਰ ਦਾ।
ਹੋਰ ਡਿਸਕਾਊਂਟ ਕਰ ਦਾਂਗੇ ਜੀ। ਹਾਂਜੀ, ਬਾਈ ਬਟਾ ਤੇਈ ਹੈ ਜੀ, ਹੋਰ ਕਰ ਦਾਂਗੇ।
ਹੋਰ ਵੀ ਹੋ ਜੂ, ਹੋਰ ਵੀ ਹੋ ਜੂ।
ਤੇ ਇੱਕ ਵਾਰੀ ਆਓ ਤਾਂ ਸਹੀ।
ਲਓ ਮਿੱਤਰੋ, ਇੱਕ ਵਾਰੀ ਆਓ ਤਾਂ ਸਹੀ।
ਹਾਂਜੀ, ਸਿਰਫ ਟਰੈਕਟਰ ਲੈਣ ਵਾਲਾ ਹੀ ਫੋਨ ਕਰੇ ਜੀ। ਹਾਂਜੀ ਹਾਂਜੀ
ਠੀਕ ਹੈ ਜੀ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ, ਪੂਰਾ ਚੰਗਾ ਟਰੈਕਟਰ ਹੈ।
ਹਾਂਜੀ, ਬਸ ਜੀ, ਬਸ ਬਸ।
ਇਸ ਤੋਂ ਇਲਾਵਾ ਹਾਂਜੀ ਫਤਿਹਾਬਾਦ।
ਹਾਂਜੀ, ਐਚ ਆਰ ਬਾਈ ਨੰਬਰ ਹੈ ਜੀ, ਫਤਿਹਾਬਾਦ ਦਾ, ਫਸਟ ਓਨਰ ਹੈ ਜੀ। ਹਾਂਜੀ, ਇਹ ਜੀ ਸੋਨਾਲੀਕਾ ਸੱਤ ਸੌ ਪੰਜਾਹ ਵੀ ਆਪਣੇ ਨੇ ਕਰ।
ਠੀਕ ਹੈ। ਤੇ ਹੋਰ ਕਿਹੜਾ ਟਰੈਕਟਰ ਆ ਗਿਆ ਬਾਈ? ਠੀਕ ਹੈ ਜੀ।
ਇਹ ਸੋਨਾਲੀਕਾ ਪੰਜਾਹ ਹੈ ਜੀ, ਛੇ ਮਾਡਲ, ਤੇ ਟਾਇਰ ਹੈਗੇ ਇਹਦੇ ਮਗਰਲੇ ਪਚਾਸੀ ਪੈਸੇ ਜੇਕੇ ਕੰਪਨੀ ਦੇ ਜੀ, ਅਗਲੇ ਹੈਗੇ ਜੀ ਗੁੱਡੀਅਰ ਕੰਪਨੀ ਦੇ ਪਚਾਸੀ ਪੈਸੇ।
ਹਾਂਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਚੰਗਾ ਟਰੈਕਟਰ ਹੈ ਜੀ ਇਹ।
ਚੰਗਾ ਟਰੈਕਟਰ ਹੈ।
ਹਾਂਜੀ ਹਾਂਜੀ, ਸੋਹਣਾ ਟਰੈਕਟਰ ਦਾ ਸੋਹਣਾ ਹੈ ਜੀ, ਕੋਈ ਕਾਰਾਗਰੀ ਨਹੀਂ ਹੈਗੀ ਜੀ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਇਹ ਦੇਵਾਂਗੇ ਸਵਾ ਦੋ ਲੱਖ ਦਾ, ਡਿਮਾਂਡ ਹੈ ਦੋ ਚਾਲੀ ਜੀ।
ਦੋ ਚਾਲੀ ਡਿਮਾਂਡ ਹੈ, ਸਵਾ ਦੋ ਲੱਖ ਦਾ ਮਿੱਤਰੋ ਬਣੂਗਾ।
ਹਾਂਜੀ ਹਾਂਜੀ ਹਾਂਜੀ,
ਮੂਹਰੇ ਆ ਗਿਆ ਨਿਊ ਹਾਲੈਂਡ ਸੱਤੀ ਤੀਹ।
ਛੱਤੀ ਦੀ ਆ ਗਿਆ ਜੀ ਇਹ ਪਲੱਸ ਵਾਲਾ, ਪਚਵੰਜਾ ਐਚ ਪੀ ਵਾਲਾ।
ਹਾਂਜੀ। ਠੀਕ ਹੈ ਜੀ। ਪਚਵੰਜਾ ਐਚ ਪੀ ਵਾਲਾ।
ਹਾਂਜੀ ਹਾਂਜੀ ਹਾਂਜੀ, ਟਾਇਰ ਮਗਰਲੇ ਪੰਤਾਲੀ ਪੈਸੇ ਅਪੋਲੋ ਕੰਪਨੀ ਦੇ, ਅਗਲੇ ਗੁੱਡ ਅਗਲੇ ਅਪੋਲੋ ਦੇ ਜੀ ਨੱਬੇ ਪੈਸੇ।
ਠੀਕ। ਹਾਂਜੀ। ਠੀਕ ਹੈ ਜੀ।
ਹਾਂਜੀ, ਪਾਵਰ ਸਟੀਅਰਿੰਗ ਹੈ ਜੀ ਤੇ ਹਾਈ ਲੋ ਹੈ, ਯੂਜੀ ਗੇਅਰ ਨਹੀਂ ਹੈਗਾ।
ਹਾਂਜੀ। ਠੀਕ ਹੈ, ਹਾਈ ਲੋ ਹੈ ਜੀ।
ਹਾਂ, ਚੰਗਾ ਟਰੈਕਟਰ ਜੀ ਇਹ, ਵਧੀਆ, ਕੋਈ ਵੀਰ ਲਿਜਾਊਗਾ ਤੇ ਵਧੀਆ ਟਰੈਕਟਰ ਹੈ, ਯਾਨੀ ਕਿ ਜ਼ਿਆਦਾਤਰ ਸੁਪਰ ਸੀਡਰ ਤੇ ਹੀ ਚੱਲਦੇ ਆ ਜੀ।
ਠੀਕ ਹੈ ਜੀ। ਠੀਕ ਹੈ।
ਹਾਂਜੀ, ਖੰਗ ਖੰਗਣ ਨਹੀਂ ਦਿੰਦਾ ਸੁਪਰ ਸੀਡਰ ਨੂੰ ਜੀ, ਦਿਨ ਦਿੰਦਾ ਜੀ।
ਠੀਕ ਹੈ ਜੀ। ਖੰਗਣ ਨਹੀਂ ਦਿੰਦਾ। ਠੀਕ ਹੈ।
ਹਾਂਜੀ ਹਾਂਜੀ, ਬੜਾ ਜਾਨਦਾਰ ਟਰੈਕਟਰ ਹੈ ਜੀ, ਬੜਾ ਸ਼ਾਨਦਾਰ ਟਰੈਕਟਰ ਹੈ ਜੀ।
ਨੌ ਮਾਡਲ ਦਾ ਰੇਟ ਕਿੰਨਾ ਆ ਗਿਆ ਜੀ? ਠੀਕ ਹੈ ਜੀ।
ਹਾਂਜੀ, ਇਹ ਟਰੈਕਟਰ ਦੇਵਾਂਗੇ ਤਿੰਨ ਲੱਖ ਰੁਪਏ ਦਾ, ਡਿਮਾਂਡ ਹੈ ਸਵਾ ਤਿੰਨ ਲੱਖ।
ਸਵਾ ਤਿੰਨ ਡਿਮਾਂਡ ਹੈ ਬਾਈ, ਤਿੰਨ ਲੱਖ ਦਾ ਟਰੈਕਟਰ ਬਣੂਗਾ, ਪੱਚੀ ਹਜ਼ਾਰ ਰੁਪਇਆ ਡਿਸਕਾਊਂਟ ਹੋ ਗਿਆ।
ਹਾਂਜੀ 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 ਹਾਂਜੀ, ਜੇ ਕਿਸੇ ਨੇ ਟੋਚ ਨਹੀਂ ਪਾਉਣਾ ਤੇ ਪਾ ਸਕਦਾ ਜੀ।
ਟੋਚਨ ਵੀ ਪਾ ਸਕਦਾ।
ਮੈਂ ਕਹਿੰਦਾ ਜੀ ਨਾੜੇ ਨੂੰ ਇੱਕ ਨਹੀਂ ਗਿਣ ਦਿੰਦਾ। ਇੱਧਰ ਆ ਜਾਓ ਜੀ।
ਠੀਕ ਹੈ ਜੀ। ਇਹ ਆ ਗਿਆ
ਇਹ ਜੀ ਤੇਰਾਂ ਮਾਡਲ ਛੱਤੀ ਸੌ ਦੋ, ਇਹਦਾ ਬੱਚਾ ਹੈ ਜੀ, ਛੋਟਾ ਭਰਾ।
ਛੋਟਾ ਭਰਾ।
ਹਾਂਜੀ ਹਾਂਜੀ, ਚੰਗਾ ਟਰੈਕਟਰ ਜੀ, ਨਾ ਮਗਰਲੇ ਟਾਇਰ ਪਚਾਸੀ ਕੇ ਪੈਸੇ ਲਾ ਲਓ ਗੁੱਡੀਅਰ ਦੇ।
ਠੀਕ ਹੈ। ਠੀਕ ਹੈ ਜੀ।
ਤੇ ਹਾਂ, ਟਰੈਕਟਰ ਸੋਹਣਾ ਹੈ, ਬੜਾ ਵਧੀਆ ਟਰੈਕਟਰ ਹੈ।
ਅਗਲੇ ਰੁਪਈਆ ਪਏ ਨੇ। ਠੀਕ ਹੈ ਜੀ।
ਇਹ ਨੰਬਰ ਹਰਿਆਣੇ ਦਾ ਹੈ, ਤੇਰਾਂ ਮਾਡਲ ਹੈ, ਬੀਮਾ ਕਰਵਾ ਕੇ ਦਊ ਅਗਲਾ, ਐਨਓਸੀ ਕਟਵਾ ਕੇ ਦੇਵਾਂਗੇ ਜੀ।
ਹਾਂਜੀ ਹਾਂਜੀ। ਠੀਕ ਹੈ ਜੀ। ਇੰਜਨ ਗੇਅਰ ਦਾ ਓਕੇ ਹੈ,
ਹਾਂ, ਇਹ ਵੀ ਛੱਤੀ ਸੌ ਦੋ ਪਲੱਸ ਵਾਲਾ ਹੈ ਜੀ, ਜਿਹਦੀ ਮਾਰਕੀਟ ਹੈ ਉਹ ਟਰੈਕਟਰ ਹੈ ਜੀ ਇਹ।
ਪਲੱਸ ਵਾਲਾ ਹੈ। ਠੀਕ ਹੈ, ਪਲੱਸ ਵਾਲਾ ਹੈ।
ਹਾਂਜੀ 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 ਹਾਂਜੀ, ਇਹਦੀ ਡਿਮਾਂਡ ਆਪਾਂ ਕੀਤੀ ਹੈ ਜੀ ਤਿੰਨ ਲੱਖ ਪੈਂਹਠ ਹਜ਼ਾਰ ਰੁਪਿਆ ਜੀ।
ਠੀਕ ਹੈ। ਰੇਟ? ਹਾਂਜੀ,
ਜੇ ਕੋਈ ਵੀਰ ਚਾਰ ਨਾਲ ਜਾਊਗਾ ਤੇ ਕਾਪੀ ਵੀ ਦੇਖ ਲੂ, ਮਾੜੀ ਮੋਟੀ ਹੋਰ ਘੱਟ ਵੱਧ ਕਰ ਦਾਂਗੇ, ਤੇ ਤਿੰਨ ਲੱਖ ਤੇ ਚਾਲੀ ਹਜ਼ਾਰ ਟਰੈਕਟਰ ਦੇ ਦਾਂਗੇ, ਸਟੀਅਰਿੰਗ ਤੇ ਪਾ ਦਾਂਗੇ, ਚੱਲਦਾ ਕਰ ਦਾਂਗੇ ਤਲਵੰਡੀ ਕਰਨੀ।
ਤਿੰਨ ਚਾਲੀ ਦਾ। ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ, ਆ ਆ ਗਿਆ ਜੀ ਪਲੱਸ ਵਾਲਾ, ਵੈਲਿਊ ਮੈਕਸ ਹੈ ਜੀ ਇਹ ਪਲੱਸ ਵਾਲਾ, ਦੋ ਹਜ਼ਾਰ ਤੇਰਾਂ ਮਾਡਲ, ਪਾਵਰ ਟਰੈਕ, ਆਮ ਲੋਕਾਂ ਚੱਕੀ ਵਾਸਤੇ ਤੇ ਵਰਮੇ ਵਾਸਤੇ ਛੀ ਝਰੀ ਜੇ ਇਹ।
ਤੇ ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆ? ਠੀਕ ਹੈ। ਠੀਕ ਹੈ ਜੀ। ਚੱਕੀ ਵਾਸਤੇ। ਠੀਕ ਹੈ। ਸੀ ਚੇਰੀ ਚ।
ਤੇ ਜੇ ਕਿਸੇ ਵੀਰ ਨੇ ਝੋਨੇ ਦੇ ਬੁੱਥੇ ਪਾਥੇ ਵੜਨੇ ਆ ਤੇ ਬਾਹਲਾ ਤੇਲ ਦਾ ਖਰਚਾ ਤਾਂ ਹੈ ਨਹੀਂ, ਸੁੰਘਦਾ ਹੈ ਜੀ।
ਹਾਂ, ਜਮੀ ਨਹੀਂ ਸੁਣਦਾ।
ਹਾਂਜੀ ਹਾਂਜੀ ਹਾਂਜੀ, ਟਾਇਰ ਇਹਦੇ ਹੈਗੇ ਜੀ ਨਵੇਂ, ਮਗਰਲੇ ਟਾਇਰ ਅਪੋਲੋ ਦੇ, ਬਿੱਲ ਕਟਾ ਕੇ ਦੇਵਾਂਗੇ ਜੇ ਕੋਈ ਵੀਰ ਲਿਜਾਊਗਾ ਤਾਂ।
ਕਮਾਲ ਦੀ ਗੱਲ ਹੈ। ਤੇ ਟਾਇਰ ਨਵੇਂ ਪਏ ਨੇ। ਹਾਂਜੀ।
ਅਗਲੇ ਦੇ ਹਜੇ ਘਸੇ ਹੀ ਨਹੀਂ, ਚੌਕੜਾ ਹੀ ਨਵਾਂ ਲੱਗਦਾ ਮੈਨੂੰ ਯਾਰ ਇਹ, ਚੌਕੜਾ ਹੀ ਨਵਾਂ ਹੈ।
ਕਸੀ ਨਹੀਂ ਹੈ ਜੀ, ਚੌਕੜਾ ਨਵਾਂ ਹੈ।
ਹਾਂਜੀ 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 ਹਾਂਜੀ, ਰੇਟ ਇਹਨਾਂ ਦੇ ਕਾਹਦੇ ਹੈ ਜੀ ਹੁਣ, ਕਾਹਦੇ ਰੇਟ ਹੈ ਜੀ?
ਤੇ ਤੇਰਾਂ ਮਾਡਲ ਦਾ ਰੇਟ? ਹਾਂਜੀ
ਜੀਐਸਟੀ ਤੋੜਤੀ ਉਹਨਾਂ ਨੇ, ਅਸੀਂ ਵੀ ਤੋੜਤੀ, ਦੇ ਦਾਂਗੇ ਦੋ ਲੱਖ ਪਚੱਤਰ ਹਜ਼ਾਰ ਰੁਪਈਆਂ ਦਾ ਜੀ।
ਹਾਂਜੀ। ਠੀਕ ਹੈ। ਦੋ ਪਝੱਤਰ ਦਾ।
ਹਾਂਜੀ ਹਾਂਜੀ, ਚੰਗਾ ਟਰੈਕਟਰ ਹੈ ਜੀ।
ਠੀਕ ਹੈ। ਠੀਕ ਹੈ। ਤੇ
ਆਹ ਯੂਰੋ ਆ ਗਿਆ ਜੀ ਪੰਜਾਹ, ਹਾਈ ਲੋ ਹੈ ਜੀ।
ਹਾਈ ਲੋ ਹੈ।
ਹਾਂਜੀ ਹਾਂਜੀ ਹਾਂਜੀ, ਚੰਗਾ ਟਰੈਕਟਰ ਜੀ ਇਹ ਵੀ, ਆਮ ਟਰੈਕਟਰ ਨੂੰ ਖੰਗਣ ਨਹੀਂ ਦਿੰਦਾ ਇਹ।
ਠੀਕ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਜਾਨ ਸ਼ਕਤੀ ਟਰੈਕਟਰ ਚੰਗੀ ਹੈ ਜੀ, ਪਾਵਰ ਚੰਗੀ ਇੰਜਨ ਦੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਆਇਲ ਬ੍ਰੇਕਾਂ 'ਚ ਇਹ ਜੀ।
ਹਾਂਜੀ ਹਾਂਜੀ। ਤੇ ਮਾਡਲ ਤੇ ਰੇਟ ਕਿੰਨਾ?
ਤੇ ਬਾਕੀ ਆ ਸੀਟ ਕਵਰ ਇਕੱਲਾ ਪਾਉਣਾ ਪੈ ਸਕਦਾ ਇਹਨਾਂ ਦਾ, ਬਾਕੀ ਟਰੈਕਟਰ ਚੰਗਾ ਜੀ।
ਬਾਕੀ ਚੰਗਾ।
ਅਠਾਰਾਂ ਮਾਡਲ ਹੈ ਜੀ ਇਹ।
ਅਠਾਰਾਂ ਮਾਡਲ।
ਹਾਂਜੀ ਹਾਂਜੀ ਹਾਂਜੀ, ਰੇਟ ਇਹਦਾ ਥੋੜਾ ਜਿਹਾ ਹੈ ਜੀ, ਬਿਲਕੁਲ ਜ਼ਿਆਦਾ ਨਹੀਂ ਰੇਟ ਮੰਗਦੇ।
ਰੇਟ?
ਰੇਟ ਇਹਦਾ ਦੇ ਦਾਂਗੇ ਟਰੈਕਟਰ ਜੀ ਇਹ, ਬਾ ਦਾਂਗੇ ਸਟੀਅਰਿੰਗ ਤੇ ਚਾਰ ਲੱਖ ਜੀ, ਉਹ ਰੇਟ ਤਾਂ ਵਾਹ ਭਰ ਰੱਖਿਆ, ਚਾਰ ਲੱਖ ਪੱਚੀ ਹਜ਼ਾਰ ਭਰ ਰੱਖਿਆ।
ਠੀਕ ਹੈ ਜੀ।
ਹਾਂਜੀ ਹਾਂਜੀ, ਆ ਇਹ ਸਹੀ ਆ ਤਾਂ ਟਰੈਕਟਰ ਚੰਗਾ ਟਰੈਕਟਰ ਇਹ ਵੀ ਜੀ, ਪਰ ਸ਼ੋਅ ਇਹਦੀ ਕਈ ਵਾਰ ਥਾਂ ਥਾਂ ਹੋ ਜਾਂਦੀ ਹੈ, ਬਾਕੀ ਟਰੈਕਟਰ ਵਧੀਆ ਹੈ।
ਤੇ ਹਾਂਜੀ। ਠੀਕ ਹੈ ਜੀ।
ਵੀਹ ਮਾਡਲ ਹੈ ਜੀ ਇਹ।
ਠੀਕ ਹੈ ਜੀ।
ਜੇ ਕੋਈ ਵੀਰ ਆਵੇ, ਪਹਿਲੇ ਤਾਂ ਸੁਣੋ ਜੀ, ਫੈਸਿਲਿਟੀ ਬਹੁਤ ਵਧੀਆ ਹੈ ਜੀ।
ਠੀਕ ਹੈ ਜੀ।
ਬਾਥਰੂਮ ਅਟੈਚ ਹੈ ਜੀ ਰਹਿਣ ਵਾਸਤੇ, ਖਾਣਾ ਮਿਲੂਗਾ ਫ੍ਰੀ, ਬਿਸਤਰੇ ਪੇਟੀ ਭਰੀ ਪਈ ਉੱਤੇ ਸਪੈਸ਼ਲ ਲਾ ਰੱਖੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਬਾਈ ਆਉਂਦੇ ਆ ਪੰਜਾਬ ਚੋਂ, ਕਸ਼ਮੀਰ ਚੋਂ ਆਉਂਦੇ ਆ, ਪੰਜਾਬ ਚੋਂ ਆਉਂਦੇ ਆ ਜੀ ਟਰੈਕਟਰ ਲੈਣ ਵਾਸਤੇ।
ਠੀਕ ਹੈ ਜੀ।
ਪਹਿਲੀ ਗੱਲ ਤਾਂ ਇਹ ਹੈ, ਜੇ ਕੋਈ ਵੀਰ ਦਾਰੂ ਸ਼ਾਰੂ ਦਾ ਸ਼ੌਕੀਨ ਉਹ ਵੀ ਮਿਲੂਗੀ, ਬਾਕੀ ਦੂਜਾ ਮਾਲ ਤਾਂ ਮਾੜਾ ਮੋਟਾ ਮਿਲ ਹੀ ਜਾਊਗਾ ਜੀ।
ਠੀਕ ਹੈ ਜੀ। ਹਾਂਜੀ।
ਠੀਕ ਹੈ ਜੀ, ਆ ਜਾਓ।
ਠੀਕ ਹੈ ਜੀ। ਇਹ ਕਿੰਨੇ ਦਾ ਬਣੂ?
ਇਹ ਟਰੈਕਟਰ ਦੇ ਦਾਂਗੇ ਜੀ, ਸਸਤੇ ਦੇ ਦਾਂਗੇ ਬਾਈ ਜੀ ਇਹ ਰੇਟ।
ਹਾਂਜੀ।
ਨਾ ਯਾਰ, ਇਹ ਤਾਂ ਸਵਾ ਦੋ ਦਾ ਫੜਾਵਾਂ ਬਾਈ, ਕਹਿੰਦਾ ਢਾਈ ਦਾ ਵੱਡਾ ਭਰਾ ਹੈ ਜੀ, ਕਹਿੰਦਾ ਢਾਈ ਦਾ ਨਾ ਬਾਈ, ਇਹ ਤਾਂ ਬਸ ਸਵਾ ਦੇ ਦੇ ਦਾਂਗੇ।
ਅੱਛਾ, ਵੱਡਾ ਭਰਾ ਹੈ। ਠੀਕ, ਸਵਾ ਦੋ ਦਾ ਜੀ।
ਹਾਂ ਦੇ ਦਾਂਗੇ ਜੀ, ਤੁਸੀਂ ਲਾਓ ਬਾਲਟੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਤੇਰਾ ਮੂੰਹ ਮਿੱਠਾ ਕਰਾ ਦਾਂਗੇ ਮੂਵੀ ਵਾਲਿਆ।
ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਇਹ ਪਾਵਰ ਟਰੈਕ ਹੈ ਜੀ, ਇਹ ਚਾਰ ਸੌ ਉਨਤਾਲੀ ਗਿਆਰਾਂ ਮਾਡਲ ਹੈ ਜੀ।
ਮੂਹਰੇ ਇਹਦੇ ਬਾਰੇ ਦੱਸੀ ਜਰਾ। ਹਾਂਜੀ। ਠੀਕ ਹੈ ਜੀ।
ਇਹ ਵੀ ਉਹੀ ਗੱਲ, ਚੱਕੀ ਵਾਲਾ ਲੈ ਜੇ ਮੇਰਾ ਵੀਰ ਬਾਹਲਾ ਭਲਾ ਹੋ ਹੁੰਦਾ, ਤੇ ਜੇ ਲੈ ਜੇ ਵਰਮੇ ਵਾਲਾ ਤੇ ਨਹਿਰ ਤੋਂ ਤਾਂ ਬਿਨਾਂ ਵਰਮੇ ਤੋਂ ਪਾਣੀ ਚੱਕ ਦੂ।
ਹਾਂਜੀ। ਹਾਂਜੀ।
ਹਾਂਜੀ, ਤੇਲ ਦਾ ਖਰਚਾ ਹੈ ਨਹੀਂ।
ਠੀਕ ਹੈ ਜੀ। ਤੇਲ ਦਾ ਖਰਚਾ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇਹ ਟਰੈਕਟਰ ਦੇਵਾਂਗੇ ਜੀ ਇੱਕ ਲੱਖ ਸੱਤਰ ਹਜ਼ਾਰ ਦਾ।
ਠੀਕ ਹੈ। ਇੱਕ ਸੱਤਰ ਦਾ ਜੀ।
ਯਾਰ ਘੱਟ ਹੈ, ਇੱਕ ਅੱਸੀ ਦੇ ਦਾਂਗੇ।
ਇੱਕ ਅੱਸੀ ਦਾ।
ਹਾਂਜੀ, ਉਹਦਾ ਮੁਕਾਬਲਾ ਫਿਰ ਘੱਟ ਹੈ, ਟਾਇਰ ਵੀ ਟਰੈਕਟਰ ਚੰਗੇ।
ਠੀਕ ਹੈ।
ਇਹ ਉੱਨੀ ਮਾਡਲ ਟਰੈਕਟਰ ਹੈ ਜੀ, ਅੱਠ ਸੌ ਪਚਵੰਜਾ, ਚੰਗਾ ਟਰੈਕਟਰ ਹੈ ਜੀ, ਇੰਜਨ ਦੀ ਸ਼ਮਤਾ ਚੰਗੀ ਹੈ, ਧੱਕ ਟਰੈਕਟਰ ਹੈ ਜੀ ਇਹ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਟਰੈਕਟਰ ਦੇ ਟਾਇਰ ਹੈਗੇ ਜੀ ਪੰਤਾਲੀ ਪੈਸੇ ਚਾਰੇ ਨਾਲ ਦੇ, ਮਾਰਕਾ ਪਿਓਰ ਉੱਨੀ ਉੱਨੀ ਦਾ ਹੈ ਜੀ।
ਪੰਤਾਲੀ ਪੈਸੇ। ਠੀਕ ਹੈ ਜੀ। ਠੀਕ ਹੈ ਜੀ।
ਹਾਈਲੋ ਚ ਹੈ ਜੀ ਇਹ, ਹਾਈਲੋ ਚ ਆਇਆ ਉਸ ਟਾਈਮ, ਆਈਪੀਟੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਆ ਜਾਓ ਇੱਧਰ ਆ ਜਾਓ। ਅਰੇ ਵੱਡਾ ਵੱਡਾ ਵੀਰ ਹੈ ਜੀ ਮੇਰਾ,
ਫਾਈਵ ਸਟਾਰ ਨਾਲ ਨਾਲ ਦੇ
ਹਾਂਜੀ।
ਹੋਰ ਠੀਕ ਹੋ?
ਨਾਲ ਦੇ ਟਾਇਰ ਨੇ, ਨਾਲ ਦੇ
ਠੀਕ ਹੈ ਜੀ।
ਇਹ ਵੀਰ ਜੀ ਨੇ ਪੰਜਾਬ ਤੋਂ ਪੈਸੇ ਲਾਉਂਦੇ ਨੇ।
ਠੀਕ ਹੈ, ਨਾਲ ਦੇ ਟਾਇਰ ਨੇ।
ਹਾਂਜੀ, ਨਾਲ ਦੇ ਟਾਇਰ ਨੇ ਪੰਤਾਲੀ ਪੈਸੇ ਜੀ।
H ਆਰ ਬਾਈ ਲੋਕਲ ਨੰਬਰ।
ਠੀਕ ਹੈ ਜੀ।
ਐਚ ਆਰ ਬਾਈ ਨੰਬਰ ਹੈ ਜੀ, ਮੈਨੂੰ ਲੱਗਦਾ ਪੀ ਨਾ ਹੋਵੇ ਕਿਤੇ, ਪੀ ਤਾਂ ਆ ਗਏ ਸਤਾਰਾਂ ਜੀ।
ਠੀਕ ਹੈ।
ਇਹ ਟਰੈਕਟਰ ਦੇ ਦਾਂਗੇ ਜੀ ਆਪਾਂ, ਥੋੜਾ ਰੱਬ ਭਲਾ ਕਰੇ।
ਠੀਕ
ਰੇਟ ਹੈ ਜੀ ਇਹਦਾ ਪੰਜ ਲੱਖ ਪੱਚੀ ਹਜ਼ਾਰ ਰੁਪਈਆ, ਨਾ ਪੰਜ ਲੱਖ ਵੀਹ ਹਜ਼ਾਰ ਰੁਪਈਆ ਦੇਵਾਂਗੇ, ਪੌਣੇ ਪੰਜ ਲੱਖ ਦਾ ਜੀ, ਸਿੱਧਾ ਪੰਜਾਹ ਤੋੜਤਾ ਜੀ।
ਠੀਕ ਹੈ। ਪੌਣੇ ਪੰਜ।
ਬਾਕੀ ਕਾਪੀ ਦੇਖ ਲਾਂਗੇ, ਆ ਜਾਓ।
ਠੀਕ ਹੈ।
ਆ ਮੈਂ ਅੰਡੇ ਦੀ ਪਹਿਲਾਂ ਵੀ ਮਸ਼ਹੂਰੀ ਦਿੱਤੀ ਤੁਹਾਨੂੰ, ਇਹ ਵੀਰ ਮੇਰੇ ਫੋਨ ਬਹੁਤ ਕਰਦੇ ਮੈਨੂੰ, ਪਰ ਆਉਂਦਾ ਨਹੀਂ ਕੋਈ ਯਾਰ, ਬਸ ਆਉਂਦਾ ਨਹੀਂ ਕੋਈ।
ਠੀਕ ਹੈ ਜੀ। ਹਾਂਜੀ। ਠੀਕ ਹੈ।
ਬਾਗਾਂ ਵਾਲਾ ਵਾਸਤੇ ਤਾਂ ਬਾਹਲਾ ਵਧੀਆ ਟਰੈਕਟਰ ਹੈ ਜੀ ਇਹ, ਜਾਨ ਦਾ ਟਰੈਕਟਰ ਹੈ ਇਹ, ਸ਼ਾਨ ਦਾ ਟਰੈਕਟਰ ਹੈ।
ਠੀਕ ਹੈ।
ਕੋਈ ਲਾਵੇ ਤਾਂ ਸਹੀ ਮੇਰਾ ਵੀਰ।
ਠੀਕ ਹੈ। ਠੀਕ ਹੈ।
ਟਾਇਰ ਹੈਗੇ ਇਹਦੇ ਮਗਰਲੇ ਤਾਂ ਹੈਗੇ ਸੱਤਰ ਕੁ ਪੈਸੇ।
ਠੀਕ ਹੈ ਜੀ।
ਤੇ ਅਬ ਮੇਰੇ ਵੀਰ ਬਾਂਸਲ ਸਾਹਿਬ ਨਹੀਂ, ਸਪੇਅਰ ਪਾਰਟ ਦਾ ਕੰਮ ਹੈ ਬਹੁਤ ਤਕੜਾ ਇਹਨਾਂ ਦਾ।
ਹਾਂਜੀ। ਠੀਕ ਹੈ।
ਹਾਂਜੀ ਹਾਂਜੀ
ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ, ਮੇਰੇ ਗਹਿਰੇ ਮਿੱਤਰ ਨੇ ਜੀ।
ਐਕਸਟਰਾ ਡਿਸਕਾਊਂਟ ਹੈ ਮਿੱਤਰੋ, ਜਿਹੜਾ ਵੀਡੀਓ ਸ਼ੇਅਰ ਕਰੂਗਾ।
ਹਾਂਜੀ ਹਾਂਜੀ, ਪਰਿਵਾਰਿਕ ਲਿੰਕ ਵੀ ਬਹੁਤ ਨੇ ਆਪਣੇ ਵੀਰ ਨਾਲ।
ਤੇ ਠੀਕ ਹੈ ਜੀ।
ਆਹ ਟਰੈਕਟਰ ਚੰਗਾ ਹੈ ਜੀ।
ਤਿੰਨ ਸਿਲੰਡਰ ਆ ਗਿਆ ਇਹ।
ਹਾਂਜੀ, ਆਹ ਆਹ ਕੀ ਹੈ ਬਾਈ, ਇਹਦੀ ਲਿਫਟ ਹੈ ਨਾ? ਹਾਂ ਹਾਂ, ਆਹ ਗੇਅਰ ਹੈ ਛੋਟਾ ਨਾ, ਆਹ ਦੂਜਾ ਗੇਅਰ ਹੈ।
ਲਿਫਟ ਹੈ। ਇਹ ਗੇਅਰ ਹੈ। ਠੀਕ ਹੈ ਜੀ।
ਫੋਰ ਬਾਈ ਫੋਰ ਟਰੈਕਟਰ ਹੈ ਜੀ ਇਹ।
ਇਹ ਕਮਾਲ ਦੀ ਗੱਲ ਹੈ।
ਹਾਂਜੀ ਹਾਂਜੀ, ਇਹ ਤਾਂ ਕੋਈ ਵੀਰ ਬੋਰ ਜਾਂ ਫਾਈਲ ਵੱਲੋਂ ਆਊਗਾ ਨਾ, ਫੁੱਲ ਡਿਸਕਾਊਂਟ ਦੇਵਾਂਗੇ ਜੀ।
ਠੀਕ ਹੈ।
ਆਹ ਦੇਖੋ ਜੀ ਆਗੇ ਇੰਜਨ, ਆਹ ਦੇਖੋ ਇੰਜਨ।
ਠੀਕ ਹੈ ਜੀ। ਠੀਕ ਹੈ ਜੀ। ਤਿੰਨ ਸਿਲੰਡਰ ਆ ਗਿਆ।
ਹਾਂਜੀ, ਇਹ ਤਿੰਨ ਸਿਲੰਡਰ ਹੈ ਜੀ, ਦੇਖੋ ਇੰਜਨ ਇਹਦਾ।
ਠੀਕ ਹੈ। ਇਹ ਤਾਂ ਮੈਂ ਕਹਿੰਦਾ ਜੇ ਬੈਠਕ 'ਚ ਵੜਨਾ ਹੋਵੇ ਉੱਥੇ ਵੀ ਵੜ ਜੂ।
ਹਾਂ, ਮੈਂ ਕਹਿੰਦਾ ਜੀ ਜੇ ਕਿਸੇ ਨੇ ਪੌੜੀਆਂ ਤਾਂ ਚੜਾਉਣਾ, ਛੋਟੀ ਜਿਹੀ ਪੌੜੀ ਚਾਹੀਦੀ ਹੈ, ਚੜ੍ਹ ਜਾਊਗਾ ਉੱਪਰ ਵੀ।
ਹਾਂਜੀ, ਆਪੇ ਆਪ।
ਹਾਂਜੀ ਹਾਂਜੀ, ਇਹ ਤਾਂ ਵੀਰ ਕੋਈ ਉੱਤੇ ਵੀ ਖੜਾ ਕਰਕੇ ਟੈਂਕੀ ਟੂੰਕੀ ਤੇ ਖੜਾ ਕਰਨਾ ਵੀ ਲੈ ਜਾਵੇ।
ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ, ਇਹ ਮਾਡਲ ਹੈ ਸਤਾਰਾਂ ਜੀ, ਦੇ ਦੇਣਾ ਢਾਈ ਲੱਖ ਦਾ ਜੀ, ਬਾਕੀ ਮੌਕੇ ਤੇ ਕਰਾਂਗੇ ਜੇ ਆ ਜੇ ਵੀਰ ਤਾਂ ਕੋਈ।
ਮਾਡਲ ਤੇ ਰੇਟ ਰੇਟ ਠੀਕ ਹੈ।
ਹਾਂਜੀ ਹਾਂਜੀ, ਮੇਰਾ ਮੋਬਾਈਲ ਨੰਬਰ ਹੈ ਜੀ ਸੱਤ ਨੌ ਅੱਠ ਅੱਠ ਜ਼ੀਰੋ ਦੋ ਚਾਰ ਅੱਠ ਇੱਕ ਪੰਜ, ਸੱਤ ਨੌ ਅੱਠ ਅੱਠ ਜ਼ੀਰੋ ਦੋ ਚਾਰ ਅੱਠ ਇੱਕ ਪੰਜ।
ਤੇ ਮੋਬਾਈਲ ਨੰਬਰ ਦੱਸਿਓ ਜੀ ਕੁਲਦੀਪ ਜੀ।
ਸਿਰਫ ਟਰੈਕਟਰ ਲੈਣ ਵਾਲਾ ਹੀ ਫੋਨ ਕਰੇ, ਮੈਂ ਪਜਲ ਬਹੁਤ ਹੋ ਜਾਣਾ ਯਾਰ। ਮੇਰਾ ਵੀਰ ਗਲਤੀ ਸ਼ਲਤੀ ਮਾਫ ਕਰਿਆ ਜੀ, ਟਰੈਕਟਰ ਲੈਣ ਵਾਲਾ ਹੀ ਫੋਨ ਕਰੇ।
ਠੀਕ ਹੈ ਜੀ। ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ ਕੁਲਦੀਪ ਜਾਣਕਾਰੀ ਦੇਣ ਲਈ।
Thank you Veer, thank you. ਬਾਕੀ ਮਿਲਦੇ ਰਿਹਾ ਕਰੋ ਜੀ।
ਲਓ ਵੀ ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।